ਭਾਈ ਮਰਦਾਨਾ ਜੀ ਤੇ ਮਹਾਰਾਜ ਕੁਰਮ ਦਰਿਆ ਦੇ ਕਿਨਾਰੇ ਕਿਨਾਰੇ ਤੁਰੇ ਆ ਰਹੇ ਸਨ ਚੌਥੀ ਉਦਾਸੀ ਤੋਂ ਵਾਪਸੀ। ਅਫਗਾਨਿਸਤਾਨ ਤੇ ਪਾਕਿਸਤਾਨ, ਉਦੋਂ ਤਾਂ ਪਾਕਿਸਤਾਨ ਸੀ ਨਹੀਂ, ਉਦੋਂ ਹਿੰਦੁਸਤਾਨ ਹੀ ਸੀ। ਤੋ ਅੱਜ ਅਫਗਾਨਿਸਤਾਨ ਤੇ ਪਾਕਿਸਤਾਨ ਦੇ ਵਿਚਕਾਰ ਦੀ ਕੁਰਮ ਦਰਿਆ ਵਗਦਾ ਹੈ। ਕੁਰਮ ਦਰਿਆ ਦੇ ਕਿਨਾਰੇ ਕਿਨਾਰੇ ਆ ਰਹੇ ਸਨ। ਭਾਈ ਮਰਦਾਨਾ ਜੀ ਨੇ ਕਿਹਾ, ਜੀ ਬਾਬਾ ਜੀ, ਥਕਾਨ ਹੋਏ ਗਈ ਹੈ, ਕੁਝ ਆਰਾਮ ਕਰੀਏ। ਚਲੋ ਭਾਈ, ਉਸ ਦਰਖਤ ਹੇਠਾਂ ਆਰਾਮ ਕਰਦੇ ਹਾਂ। ਮਹਾਰਾਜ ਬੈਠ ਗਏ, ਭਾਈ ਮਰਦਾਨਾ ਜੀ ਬੈਠੇ, ਫਿਰ ਲੇਟ ਗਏ। ਮਹਾਰਾਜ ਨਜ਼ਦੀਕ ਗਏ, ਮੱਥੇ ਤੇ ਹੱਥ ਰੱਖਿਆ, ਤੇਜ਼ ਬੁਖਾਰ ਸੀ। ਹੋਰ ਨਜ਼ਦੀਕ ਆ ਗਏ, ਸੀਸ ਆਪਣੀ ਗੋਦ 'ਚ ਰੱਖ ਲਿਆ, ਹੱਥ ਮੱਥੇ ਤੇ। ਫਰਮਾਇਆ, ਭਾਈ ਜੀ, ਤੁਸੀਂ ਤਾਂ ਹੁਣ ਅਸਾਂ ਪਾਸੋਂ ਵਿਛੜਨ ਲੱਗੇ ਹੋ, ਕੀ ਦਈਏ ਤੁਹਾਨੂੰ? ਸੰਸਾਰ ਦੀ ਕੋਈ ਵਸਤੂ ਮੰਗੋ, ਸੰਸਾਰ ਤੋਂ ਪਾਰ ਦੀ ਕੋਈ ਵਸਤੂ ਮੰਗੋ, ਸੋ ਦਿਆਂਗੇ। ਭਾਈ ਮਰਦਾਨਾ ਜੀ ਚੁੱਪ ਰਹੇ। ਫਿਰ ਕਹਿੰਦੇ, ਤੁਸਾਂ ਦਾ ਅਖੀਰਲਾ ਸੰਸਕਾਰ ਕਿਵੇਂ ਕਰੀਏ? ਜ਼ਮੀਨ ਵਿੱਚ ਦਫਨ ਕਰੀਏ ਕਿ ਅਗਨ ਭੇਟ? ਕੋਈ ਜਵਾਬ ਨਹੀਂ। ਫਿਰ ਪੁੱਛਿਆ, ਤੁਸਾਂ ਦੀ ਯਾਦਗਾਰ ਵਜੋਂ ਮਸਜਿਦ ਉਸਾਰੀਏ? ਕੋਈ ਉੱਤਰ ਨਹੀਂ। ਅੱਛਾ ਭਾਈ ਜੀ, ਅਸਾਂ ਦਾ ਸਾਥ ਦਿੱਤਾ ਨਾ ਸਾਰੀ ਉਮਰ, ਮਸਜਿਦ ਨਾ ਸਹੀ ਧਰਮਸ਼ਾਲਾ ਉਸਾਰ ਦਈਏ। ਹੁਣ ਭਾਈ ਮਰਦਾਨਾ ਜੀ ਨੇ ਜ਼ਬਾਨ ਖੋਲੀ, ਮਹਾਰਾਜ, ਖੁਸ਼ਕਿਸਮਤ ਹਾਂ, ਹੱਡ ਮਾਸ ਦੀ ਇਸ ਕੈਦ ਵਿੱਚੋਂ ਨਿਕਲਣ ਵੇਲੇ ਆਪ ਜੀ ਦੀ ਗੋਦ ਵਿੱਚ ਸੁਸ਼ੋਭਿਤ ਹਾਂ। ਜਾਣਦਾ ਹਾਂ ਮਹਾਰਾਜ, ਤੁਹਾਨੂੰ ਹੱਡ ਮਾਸ ਦੀ ਕੈਦ ਵਿੱਚੋਂ ਮੁਕਤ ਕਰਕੇ ਤੁਸੀਂ ਇੱਟਾਂ, ਚੂਨੇ ਅਤੇ ਗਾਰੇ ਵਿੱਚ ਮੈਨੂੰ ਕੈਦ ਨਹੀਂ ਕਰੋਗੇ। ਮੈਂ ਜਾਣਦਾ ਹਾਂ ਮਹਾਰਾਜ ਤੁਸਾਂ ਨੂੰ। ਬਾਬੇ ਕਹਿਆ, ਤਾਂ ਵੀ ਅਸਾਂ ਦਾ ਵੀ ਫੈਸਲਾ ਹੈ ਭਾਈ, ਖਾਲੀ ਨਹੀਂ ਜਾਣ ਦਿਆਂਗੇ, ਜੋ ਮੰਗੋਗੇ ਸੋ ਦਿਆਂਗੇ। ਮਰਦਾਨੇ ਕਹਿਆ, ਬਾਬਾ, ਤੂੰ ਖੁਦਾਏ ਦਾ ਕੀਰਤਨੀਆ, ਮੈਂ ਤੇਰਾ ਕੀਰਤਨੀਆ। ਬਾਬਾ, ਤੈਂ ਖੁਦਾਏ ਦੇਖਿਆ, ਤੈਂ ਖੁਦਾਏ ਪਾਇਆ, ਅਰ ਤੇਰਾ ਕਹਿਆ ਖੁਦਾਈ ਮੰਨਦੀ ਹੈ। ਬਾਬਾ, ਮੈਂ ਤੈਨੂੰ ਦੇਖਿਆ, ਮੈਂ ਤੈਨੂੰ ਪਾਇਆ, ਅਰ ਮੇਰਾ ਕਹਿਆ ਤੂੰ ਮੰਨਦਾ ਹੈ। ਤੁਧ ਅੱਗੇ ਅਸਾਂ ਦੀ ਬੇਨਤੀ ਹੈ ਅੱਜ ਇੱਕ, ਅਸਾਂ ਨੂੰ ਵਿਛੋੜਨਾ ਨਹੀਂ ਆਪਣੇ ਨਾਲੋਂ, ਨਾ ਇੱਥੇ ਨਾ ਉੱਥੇ। ਬਾਬੇ ਕਹਿਆ, ਭਾਈ ਜੀ, ਤੁਧ ਉੱਪਰ ਅਸਾਂ ਦੀ ਖਰੀ ਖੁਸ਼ੀ ਹੈ, ਜਿੱਥੇ ਤੇਰਾ ਵਾਸਾ ਤਿੱਥੇ ਮੇਰਾ ਵਾਸਾ। ਇਹ ਵਸੀਅਤ ਹੈ ਭਾਈ ਮਰਦਾਨਾ ਜੀ ਦੀ। ਇਹ ਵਸੀਅਤ ਮਹਾਰਾਜ ਦੇ ਦਰਬਾਰ ਦੇ ਵਿੱਚ ਰਜਿਸਟਰ ਹੋਈ ਹੈ। ਇਸ ਵਸੀਅਤ ਨੂੰ ਭਾਈ ਬਾਲਾ ਜੀ ਨੇ ਸੰਭਾਲ ਕੇ ਰੱਖਿਆ। ਕਿਸੇ ਹੋਰ ਫਕੀਰ ਦੀ ਇਸ ਤਰ੍ਹਾਂ ਦੀ ਵਸੀਅਤ ਹੋਵੇ, ਦੱਸਣਾ, ਆਪਾਂ ਉਹਨੂੰ ਵੀ ਨਮਸਕਾਰ ਕਰਾਂਗੇ। ਜਿੰਨਾ ਚਿਰ ਭਾਈ ਮਰਦਾਨਾ ਜੀ ਤਿਆਰ ਨਹੀਂ ਹੋਏ, ਮਹਾਰਾਜ ਉਦਾਸੀਆਂ ਤੇ ਨਹੀਂ ਗਏ। ਜਦੋਂ ਭਾਈ ਮਰਦਾਨਾ ਜੀ ਦਾ ਸਾਥ ਵਿਛੜ ਗਿਆ, ਰਬਾਬ ਚੁੱਕੀ ਉਹਨਾਂ ਦੀ, ਉਦਾਸੀਆਂ ਸਮਾਪਤ, ਤਲਵੰਡੀ ਪਿੰਡ ਦਾ ਰੁਖ ਕੀਤਾ। ਤਲਵੰਡੀ ਪਿੰਡ ਚ ਆ ਗਏ, ਨਾ ਆਪਣੇ ਘਰ ਗਏ, ਨਾ ਭਾਈ ਮਰਦਾਨਾ ਜੀ ਦੇ ਘਰ। ਪਿੰਡ ਦੇ ਵਿਚਕਾਰ ਖੂਹ ਦੀ ਮਣ ਤੇ ਆ ਕੇ ਬੈਠ ਗਏ।
ਪਿੰਡ ਆਉਂਦਾ ਗਿਆ, ਮੱਥਾ ਟੇਕਦੇ ਗਏ, ਚਾਦਰਾਂ ਦਰੀਆਂ ਵਿਛਦੀਆਂ ਗਈਆਂ। ਭਾਈ ਮਰਦਾਨਾ ਜੀ ਦੇ ਪਰਿਵਾਰ ਨੂੰ ਪਤਾ ਲੱਗਾ। ਵੱਡੇ ਬੇਟੇ ਦਾ ਨਾਂ ਸ਼ਾਹਜ਼ਾਦ। ਸ਼ਾਹਜ਼ਾਦ ਆਇਆ, ਮਹਾਰਾਜ ਦੇ ਚਰਨ ਛੂਹੇ, ਫਿਰ ਸੰਗਤ 'ਚ ਬੈਠ ਗਿਆ। ਥੋੜ੍ਹੀ ਦੇਰ ਬੈਠਾ ਰਿਹਾ, ਫਿਰ ਨਾਲਦਿਆਂ ਨੂੰ ਪੁੱਛਿਆ, ਅੱਬੂ ਕਿੱਥੇ ਹੈ ਜੀ? ਕਿਸੇ ਨੂੰ ਪਤਾ ਨਹੀਂ ਸੀ। ਫਿਰ ਮਹਾਰਾਜ ਦੇ ਨਜ਼ਦੀਕ ਗਿਆ, ਜੀ ਬਾਬਾ ਜੀ, ਅੱਬੂ ਕਿਵੇਂ ਹੈ ਜੀ? ਅੱਬੂ ਕਿੱਥੇ ਹੈ ਜੀ? ਬਾਬੇ ਕਹਿਆ, ਤੁਸਾਂ ਦੇ ਅੱਬੂ ਨਿੱਜ ਘਰ ਚਲੇ ਗਏ ਹਨ ਸ਼ਾਹਜ਼ਾਦ ਪੁੱਤਰ। ਜਿਹੜੇ ਨਿੱਜ ਘਰ ਚਲੇ ਜਾਵਣ ਤਿਨਾਂ ਦਾ ਸੋਗ ਨਹੀਂ ਕਰਨਾ। ਤਿਨਾਂ ਦੇ ਨਾਂ ਦਾ ਸਿਰੋਪਾਉ ਤੁਸਾਂ ਨੂੰ ਦੇਣ ਲਈ ਮੈਂ ਸੈਂਕੜੇ ਕੋਸਾਂ ਦਾ ਪੰਧ ਤੈਅ ਕਰਕੇ ਤਲਵੰਡੀ ਪੁੱਜਾ ਹਾਂ। ਮੰਗੋ ਸ਼ਾਹਜ਼ਾਦ ਪੁੱਤਰ, ਜੋ ਮੰਗੋਗੇ ਸੋ ਦਿਆਂਗੇ। ਸ਼ਾਹਜ਼ਾਦ ਕਹਿਆ, ਜੀ ਬਾਬਾ ਜੀ, ਤਲਵੰਡੀ ਪਿੰਡ ਤੁਸੀਂ ਰਹੇ ਹੀ ਨਹੀਂ, ਦੁਨੀਆ ਵਿੱਚ ਵਿੱਦਿਆ ਵੰਡਦੇ ਫਿਰਦੇ ਰਹੇ, ਦੁਨੀਆ ਵਿਦਵਾਨ ਹੋ ਗਈ, ਅਕਲਮੰਦ ਹੋ ਗਈ। ਅਸੀਂ ਤਲਵੰਡੀ ਪਿੰਡ ਦੇ ਵਸਿੰਦੇ, ਅਸੀਂ ਅਨਪੜ੍ਹ ਦੇ ਅਨਪੜ੍ਹ, ਜਾਹਲ ਦੇ ਜਾਹਲ, ਮੂਰਖ ਦੇ ਮੂਰਖ। ਸਾਨੂੰ ਤਾਂ ਇਹ ਵੀ ਪਤਾ ਨਹੀਂ ਕਿ ਵੱਡਿਆਂ ਪਾਸੋਂ ਮੰਗੀਦਾ ਕੀ ਹੁੰਦਾ ਹੈ। ਬੋਲ ਸੁਣਨੇ। ਸ਼ਾਹਜ਼ਾਦ ਕਹਿਆ, ਜੀ ਅਸਾਂ ਅਨਪੜ੍ਹਾਂ ਨੂੰ, ਮੂਰਖਾਂ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਵੱਡਿਆਂ ਤੋਂ ਮੰਗੀਦਾ ਕੀ ਹੈ। ਬਾਬੇ ਕਹਿਆ, ਸ਼ਾਹਜ਼ਾਦ ਪੁੱਤਰ, ਤੁਸਾਂ ਦੇ ਅੱਬੂ ਨੂੰ ਖਾਲੀ ਨਹੀਂ ਜਾਣ ਦਿੱਤਾ ਅਸਾਂ, ਫੈਸਲਾ ਹੈ ਅਸਾਂ ਦਾ, ਤੁਸਾਂ ਨੂੰ ਖਾਲੀ ਨਹੀਂ ਰਹਿਣ ਦਿਆਂਗੇ, ਜੋ ਚਾਹੋ ਸੋ ਮੰਗੋ, ਦਿਆਂਗੇ। ਹੱਥ ਜੋੜ ਕੇ ਸ਼ਾਹਜ਼ਾਦ ਨੇ ਕਹਿਆ, ਫਿਰ ਉਹ ਦਿਓ ਨਾ ਬਾਬਾ ਜੋ ਅੱਬੂ ਨੂੰ ਦਿੱਤਾ ਸੀ। ਕੀ ਮੰਗਿਆ ਸੀ ਅੱਬੂ ਨੇ? ਕੋਈ ਪਰਵਾਹ ਨਹੀਂ। ਕੀ ਦਿੱਤਾ ਸੀ? ਕੋਈ ਲੋੜ ਨਹੀਂ ਜਾਣਨ ਦੀ। ਦੋ ਵੱਡੇ ਨੇ ਸੰਸਾਰ 'ਚ ਮਹਾਂਪੁਰਖ, ਵੱਡੀਆਂ ਚੀਜ਼ਾਂ ਮੰਗੀਆਂ, ਵੱਡੀਆਂ ਚੀਜ਼ਾਂ ਦਿੱਤੀਆਂ, ਉਹਨਾਂ ਦੇ ਹੱਕਦਾਰ ਅਸੀਂ ਹਾਂ। ਮਹਾਰਾਜ ਨੇ ਇਹ ਬੇਨਤੀ ਸੁਣ ਕੇ ਭਾਈ ਸ਼ਾਹਜ਼ਾਦ ਦੇ ਹੱਥ 'ਚ ਰਬਾਬ ਫੜਾਈ ਤੇ ਕਿਹਾ, ਭਾਈ ਮਰਦਾਨਾ ਜੀ ਦੀ ਯਾਦ ਵਿੱਚ ਕੀਰਤਨ ਕਰੀਏ ਭਾਈ ਸ਼ਾਹਜ਼ਾਦ। ਸਾਖੀਕਾਰ ਲਿਖਦਾ ਹੈ, ਤਲਵੰਡੀ ਪਿੰਡ ਦੇ ਵਾਸੀਆਂ ਨੇ ਭਾਈ ਮਰਦਾਨਾ ਜੀ ਦੀ ਯਾਦ ਵਿੱਚ ਦੇਰ ਤੱਕ ਕੀਰਤਨ ਦੇ ਦਰਿਆ ਵਿੱਚ ਤੀਰਥ ਇਸ਼ਨਾਨ ਕੀਤਾ। ਇੰਨਾ ਖੁਸ਼ ਹੈ ਭਾਈ ਸ਼ਾਹਜ਼ਾਦ ਦੇ ਵਿਹਾਰ ਤੋਂ ਸਾਖੀਕਾਰ ਲਿਖਦਾ ਹੈ, ਕਰਮ ਕਾ ਬਲੀ ਭਾਈ ਸ਼ਾਹਜ਼ਾਦ, ਸਾਡਾ ਪਿਆਰਾ ਸ਼ਾਹਜ਼ਾਦਾ ਭਾਈ ਸ਼ਾਹਜ਼ਾਦ ਖਾਨ। ਇਹਨਾਂ ਸ਼ਬਦਾਂ ਨਾਲ ਖਿਮਾ ਕਰੋ, ਭੁੱਲ ਚੁੱਕ ਦੀ ਮਾਫੀ ਦਿਓ। ਸਾਧ ਸੰਗਤ ਬਖਸ਼ਣਹਾਰ, ਬੰਦਾ ਭੁੱਲਣਹਾਰ। ਗੁਰੂ ਮਹਾਰਾਜ ਦਾ ਜਸ ਕਰਦੇ ਰਹੀਏ, ਸੁਣਦੇ ਰਹੀਏ, ਇਹਦੇ ਨਾਲ ਆਪਾਂ ਹੋਰ ਅਮੀਰ ਹੋ ਕੇ ਆਪਣੇ ਘਰਾਂ ਨੂੰ ਪਰਤਾਂਗੇ। ਮਹਾਰਾਜ ਦੀਆਂ ਅਸੀਸਾਂ ਉਸੇ ਤਰ੍ਹਾਂ ਆਪਣੇ ਤੇ ਰਹਿਣ ਜਿਵੇਂ ਭਾਈ ਬਾਲਾ ਜੀ ਤੇ, ਜਿਵੇਂ ਭਾਈ ਮਰਦਾਨਾ ਜੀ ਤੇ, ਜਿਵੇਂ ਬੇਬੇ ਨਾਨਕੀ ਜੀ ਤੇ, ਜਿਵੇਂ ਰਾਏ ਬੁਲਾਰ ਖਾਨ ਸਾਹਿਬ ਤੇ।